ਹਰਜਤਿੰਦਰ ਸਿੰਘ ਪੁਆਤ ਮੇਰੇ ਧਰਮ ਪਤਨੀ ਸ਼੍ਰੀਮਤੀ ਹਰਜਿੰਦਰ ਕੌਰ ਪੁਆਦ ਇਸ ਹਲਕੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਆ ਜਿਹੜਾ ਨਗਰ ਕੀਰਤਨ ਆਪੇ ਗੁਰ ਚੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ 10 ਜਨਵਰੀ ਨੂੰ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਜਿਸ ਦੀ ਅਗਵਾਈ ਪੰਜ ਸਿੰਘ ਸਹਿਵਾਨ ਕਰਨਗੇ ਤੇ ਜਿਸ ਦੇ 70 ਸ਼ਾਇਆ ਸਹਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਵੇਗੀ ਇਹ ਜਦੋਂ 10 ਤਰੀਕ ਨੂੰ ਆਰੰਭ ਹੋਣ ਤੋਂ ਉਪਰੰਤ ਪਹਿਲਾ ਇਹਦਾ ਵਿਸ਼ਰਾਮ ਹੈ ਚਮਕੌਰ ਸਾਹਿਬ ਦੇ ਪਵਿੱਤਰ ਧਰਤੀ ਤੇ ਹੋਵੇਗਾ 11 ਤਰੀਕ ਨੂੰ ਚਮਕੌਰ ਸਾਹਿਬ ਤੋਂ 10 ਵਜੇ ਦੇ ਲਗਭਗ ਅਗਰ ਕੀਰਤਨ ਅੱਗੇ ਚੱਲੇਗਾ ਔਰ ਸਾਡਾ ਹਲਕਾ ਸਮਰਾਲਾ ਹੋਣ ਦੇ ਨਾਤੇ ਮੈਂ ਸਮਰਾਲਾ ਇਲਾਕੇ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਤੇ ਦੱਸਣਾ ਵੀ ਚਾਹਣਾ ਕਿ ਇਹ ਨਗਰ ਕੀਰਤਨ 11 ਤਰੀਕ ਨੂੰ ਲਗਭਗ 12 ਵਜੇ ਬਹਿਲੋਲਪੁਰ ਪੁਰ ਤੱਕ ਤੇ ਆਵੇਗਾ ਔਰ ਸੰਗਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਗੇਟ ਲੱਗੇਗਾ ਉੱਥੇ ਰਸੀਬ ਕਰਨੀਆਂ ਆਪਣੇ ਹਲਕੇ ਦੇ ਵਿੱਚ ਆਉਣ ਤੇ ਸਾਰੀ ਸੰਗਤ ਨੂੰ ਤੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਉੱਥੋਂ ਚੱਲਦਾ ਹੋਇਆ ਝਾੜ ਸਾਹਿਬ ਝਾੜ ਸਾਹਿਬ ਤੋਂ ਪੁਆਤ ਪੁਆਤ ਪਿੰਡ ਪਾਤ ਪਿੰਡ ਤੋਂ ਸਹਿਜੋ ਮਾਜਰਾ ਰਤੀਪੁਰ ਤੋਂ ਹੁੰਦਾ ਹੋਇਆ ਗੁਰਦੁਆਰਾ ਚੰਨ ਕਮਲ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਲਗਭਗ 2 1/2 ਤੋਂ 2 ਵਜੇ ਦੇ ਵਿੱਚ ਵਿੱਚ ਇੱਥੇ ਪਹੁੰਚ ਜਾਵੇਗਾ ਮੇਰੀ ਆਲੇ ਦੁਆਲੇ ਦੇ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿਉਂਕਿ ਇਸ ਦੇ ਵਿੱਚ ਗੁਰੂ ਦੇ ਸ਼ਾਸਤਰਾਂ ਦੇ ਨਾਲ ਚੱਲਣਾ ਹੈ ਔਰ ਗੁਰੂ ਦੇ ਸ਼ਾਸਤਰ ਬੱਸਾਂ ਦੇ ਵਿੱਚ ਬਕਾਇਦਾ ਤੌਰ ਤੇ ਬੜੇ ਸਤਕਾਰ ਦੇ ਨਾਲ ਸਜਾਏ ਹੋਣਗੇ ਔਰ ਗੁਰੂ ਦੇ ਦਰਸ਼ਨ ਕਰਨ ਦੇ ਲਈ ਵੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਜਿਹੜੀ ਦੂਰ ਨੇੜੇ ਸੰਗਤਾਂ ਨੇ ਜਿਹੜੇ ਰਸਤੇ ਦੇ ਵਿੱਚ ਆਉਂਦੇ ਨੇ ਨਗਰ ਉਹਨਾਂ ਨੇ ਤਾਂ ਹਾਜ਼ਰ ਹੋਣਾ ਹੀ ਹੋਣਾ ਮੇਰੀ ਆਲੇ-ਦੁਆਲੇ ਦੀ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਜਿਹੜਾ ਪੁਆਇੰਟ ਨੇੜੇ ਲੱਗਦਾ ਉੱਥੇ ਆ ਕੇ ਗੁਰੂ ਦੇ ਦਰਸ਼ਨ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਸਰਬੰਸਦਾਨੀ ਦਸਮ ਪਾਤਸ਼ਾਹ ਸਹਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਇਕੈਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਦਸਮ ਪਾਤਸ਼ਾਹ ਸਹਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਮਨਾਉਂਦਿਆਂ ਹੋਇਆ ਸਿੱਖ ਪੰਥ ਨੇ ਫੈਸਲਾ ਕੀਤਾ ਹੈ ਧੰਨ ਧੰਨ ਸਹਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਜੋ 17 ਜਨਵਰੀ ਨੂੰ ਆ ਰਿਹਾ ਹੈ ਉਸ ਦੇ ਸੰਬੰਧ ਵਿੱਚ ਪੰਜਾਂ ਪਿਆਰਿਆਂ ਦੀ ਅਗਵਾਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਕੀਤਾ ਜਾਵੇਗਾ ਜੋ 10 ਜਨਵਰੀ ਨੂੰ ਆਰੰਭ ਹੋ ਰਿਹਾ ਹੈ ਉਹ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਰਾਤ ਗੁਰਦੁਆਰਾ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਇਸ ਦਾ ਵਿਸ਼ਰਾਮ ਹੋਵੇਗਾ 11 ਜਨਵਰੀ ਨੂੰ ਇਥੋਂ ਨਗਰ ਕੀਰਤਨ ਅੱਗੇ ਪੜਾਵਾ ਲਈ ਆਰੰਭ ਹੋਵੇਗਾ ਜੋ ਇਸ ਕਤਨਗੜ੍ਹ ਸਾਹਿਬ ਚਮਕੌਰ ਸਾਹਿਬ ਦੀ ਧਰਤੀ ਤੋਂ ਆਰੰਭ ਹੋਇਆ ਨਗਰ ਕੀਰਤਨ ਗੁਰਦੁਆਰਾ ਝਾੜ ਸਾਹਿਬ ਪਵਾਤ ਪਿੰਡ ਵੱਖ-ਵੱਖ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਇੱਥੇ ਨਗਰ ਮਾਛੀਵਾੜਾ ਸਾਹਿਬ ਵਿਖੇ ਪਹੁੰਚੇਗਾ ਇਥੋਂ ਚੱਲ ਕੇ ਗੁਰਦੁਆਰਾ ਦੇਗ ਸਰ ਕਟਾਣਾ ਸਾਹਿਬ ਅੱਗੇ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਉੱਥੋਂ 12 ਤਰੀਕ ਨੂੰ ਨਗਰ ਕੀਰਤਨ ਆਰੰਭ ਹੋ ਕੇ ਗੁਰਦੁਆਰਾ ਮੈਦੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਉੱਥੇ ਰਾਤ ਬਿਸ਼ਰਾਮ ਹੋਵੇਗਾ 13 ਤਰੀਕ ਨੂੰ ਉੱਥੋਂ ਆਰੰਭ ਹੋ ਕੇ ਗੁਰੂ ਕੀ ਟਾਬ ਜੈਤੋ ਵਿਖੇ ਬਿਸ਼ਰਾਮ ਹੋਵੇਗਾ ਤੇ 14 ਤਰੀਕ ਨੂੰ ਉੱਥੋਂ ਆਰੰਭ ਹੋ ਕੇ ਮੁਖਸਰ ਦੀ ਧਰਤੀ ਗੁਰਦੁਆਰਾ ਦਰਬਾਰ ਸਹਿ ਮੁਖਸਰ ਸਾਹਿਬ ਵਿਖੇ ਉਸ ਦੀ ਰਾਤ ਨੂੰ ਜਿਹੜੀ ਹੈ ਬਿਸ਼ਰਾਮ ਦੀ ਰਾਤ ਹੈ ਤੇ ਅਗਲੇ ਦਿਨ 15 ਜਨਵਰੀ ਨੂੰ ਮੁਖਸਰ ਸਾਹਿਬ ਤੋਂ ਆਰੰਭ ਹੋ ਕੇ ਤੇ ਰਾਤ ਬਿਸ਼ਰਾਮ ਜਿਹੜਾ ਹੈ ਗੁਰਦੁਆਰਾ ਹਾਜੀ ਰਤਨ ਬਠੰਡਾ ਵਿਖੇ ਹੋਵੇਗਾ 16 ਤਰੀਕ ਨੂੰ ਉਥੋਂ ਆਰੰਭ ਹੋ ਕੇ ਪੰਜਵਾਂ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤਲਵੰਡੀ ਵਿਖੇ 16 ਤਰੀਕ ਦੀ ਸ਼ਾਮ ਨੂੰ ਨਗਰ ਕੀਰਤਨ ਜਿਹੜਾ ਹੈ ਉੱਥੇ ਇਸ ਦੀ ਸੰਪੂਰਨਤਾ ਹੋਵੇਗੀ ਤੇ 17 ਤਰੀਕ ਨੂੰ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਜੀ ਦੇ ਵਿੱਚ ਸੰਬੰਧ ਵਿੱਚ ਰੱਖੇ ਹੋਏ ਅਖੰਡ ਪਾਤਸ਼ਾਹ ਜੀ ਦਾ ਭੋਗ ਅਪਰੰਤ ਪੰਥ ਦੀਆਂ ਮਹਾਨ ਹਸਤੀਆਂ ਤਖਤਾਂ ਦੇ ਸਿੰਘ ਸਹਿਬਾਨ ਇੰਟਰਨੈਸ਼ਨਲ ਬਲਾਰੇ ਕਥਾਵਾਚਕ ਕੀਰਤਨੀਏ ਢਾਲੀ ਸਿੰਘ ਕਵੀਸ਼ਰ ਸਿੰਘ ਸੰਗਤਾਂ ਨੂੰ ਗੁਰੂ ਦਾ ਜਸ ਗੁਰੂ ਦੀ ਬਾਣੀ ਗੁਰੂ ਕੀਆਂ ਕਥਾ ਜਣੀਆਂ ਹਨ ਸੁਣਾ ਕੇ ਸੰਗਤਾਂ ਨੂੰ ਸੰਬੋਧਨ ਕਰਨਗੇ ਇਹ ਜਿਹੜਾ ਹੈ ਵਿਸ਼ਾਲ ਪ੍ਰੋਗਰਾਮ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਗੁਰਪੁਰਬ ਨੂੰ ਮੁੱਖ ਰੱਖਦੇ ਆ ਇਹ ਆਰੰਭ ਕੀਤਾ ਹੈ ਸਰਬੱਤ ਸੰਗਤਾਂ ਨੂੰ ਅਪੀਲ ਹੈ ਕਿ ਸਾਰੀਆਂ ਸੰਗਤਾਂ ਇਸ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਵੀ ਭਰਨ ਤੇ ਵੱਧ ਤੋਂ ਵੱਧ ਸਾਡਾ ਫਰਜ਼ ਬਣਦਾ ਹੈ ਕਿ ਪੁੱਤਰਾਂ ਦੇ ਦਾਨੀ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆ ਰਹੇ ਨਗਰ ਕੀਰਤਨ ਵਿੱਚ ਆਪਾਂ ਸੇਵਾ ਵੀ ਕਰੀਏ ਜਿਹੜੀਆਂ ਸੰਗਤਾਂ ਵਿੱਚ ਸ਼ਾਮਲ ਹਨ ਉਨ੍ਹਾਂ ਦੀ ਸੇਵਾ ਚਾਹ ਪਾਣੀ ਆਦ ਲੰਗਰ ਦੇ ਨਾਲ ਤੇ ਆਪ ਵੀ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ